ਹੈਲੋ ਜੀ, ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ। ਅੱਜ ਤੁਸੀਂ ਦੇਖ ਰਹੇ ਹੋਵੋਗੇ ਮੈਂ ਆਪਣੇ ਕਿਚਨ ਸਟੋਰਸ ਦੇ ਵਿੱਚ ਕਿਉਂ ਖੜੀ ਹਾਂ, ਤੇ ਉਸ ਦਾ ਮੈਂ ਤੁਹਾਨੂੰ ਕਾਰਨ ਦੱਸ ਦਿੰਦੀ ਹਾਂ ਕਿ ਸਵੇਰ ਦੀ ਕਲੋਥਿੰਗ ਵਾਸ਼ਿੰਗਸ ਜਿਹੜੇ ਹੈ, ਟਿਊਜ਼ਡੇ ਦਾ ਦਿਨ, ਤੇ ਮੈਂ ਕਲੋਥਿੰਗ ਆਪਣਾ ਜਿਹੜਾ ਵਾਸ਼ਿੰਗਸ ਕਰਕੇ ਆਈ ਹਾਂ ਐਂਡ ਸੋਚਿਆ ਸੀ ਕਿ ਮੰਡੇ ਨੂੰ ਕਰਦੇ ਹਾਂ, ਪਰ ਮੰਡੇ ਨੂੰ ਥੋੜਾ ਜਿਹਾ ਲੇਜ਼ੀ ਲੇਜ਼ੀ ਰਿਹਾ ਬਾਡੀ ਤੇ ਨਹੀਂ ਦਿਲ ਕੀਤਾ ਕਰਨ ਨੂੰ। ਸੋ ਅੱਜ ਬਿਨਾਂ ਦੇਰੀ ਕੀਤੇ ਮੈਂ ਸਭ ਨਾਲ ਪਹਿਲਾਂ ਆਪਣੇ ਵਾਸ਼ ਵਾਸ਼ ਕੱਪੜੇ ਕਰ ਚੁੱਕੀ ਹਾਂ ਔਰ ਟਾਈਮਿੰਗ ਪੀਰੀਅਡ ਚੱਲ ਰਿਹਾ ਹੈ ਕਿ ਗਿਆਰਾਂ ਵੱਜਣ ਵਾਲੇ ਨੇ ਤੇ ਮੈਨੂੰ ਲੱਗ ਗਈ ਹਲਕੀ ਜੀ ਭੁੱਖ, ਤੇ ਸੋਚਿਆ ਹੁਣ ਇਸ ਟਾਈਮ ਫਟਾਫਟ ਆਟਾ ਗੁੰਨਾਂਗੀ, ਪਰੌਂਠੀ ਬਣਾਵਾਂਗੀ। ਟਾਈਮ ਵੇਸਟਿੰਗ ਹੈ ਮੇਰੇ ਲਈ ਤਾਂ, ਬਹੁਤ ਵੇਸਟਿੰਗ ਹੈ ਸੀਰੀਅਸਲੀ। ਜਦੋਂ ਮੈਨੂੰ ਆਪਣੇ ਆਪ ਦਾ, ਖੁਦ ਦਾ, ਆਪਣੀ ਇਕੱਲੀ ਲਈ ਖਾਣਾ ਪੀਣਾ ਹੋਵੇ ਨਾ, ਤਾਂ ਮੈਂ ਬਹੁਤ ਆਪਣੇ ਆਪ ਨੂੰ, ਬਾਡੀ ਨੂੰ ਲੇਜ਼ੀ ਸਮਝ ਲੈਂਦੀ ਕਿ ਨਹੀਂ ਯਾਰ, ਮੇਰਾ ਬਾਡੀ ਨਹੀਂ ਸੈਟਿੰਗਸ ਹੈ, ਮੈਂ ਚਾਹ ਵਗੈਰਾ ਲਵਾਂਗੀ ਜਾਂ ਕੁਝ ਖਾਵਾਂਗੀ ਤੇ ਮੇਰਾ ਟਾਈਮ ਮਤਲਬ ਕਲੀਅਰ ਹੋ ਜਾਏਗਾ। ਬਟ ਇਸ ਤਰ੍ਹਾਂ ਦਾ ਕੁਝ ਨਹੀਂ ਹੈ। ਔਰ ਕਿਉਂਕਿ ਸਰੀਰ ਨੂੰ ਸਭ ਨਾਲ ਪਹਿਲਾਂ ਤਾਂ ਮੈਂ ਤੁਹਾਨੂੰ ਦੱਸਿਆ ਸੀ ਕਿ ਅੱਜ ਮੇਰਾ ਉਹ ਜਿਹੜਾ ਮੈਂ ਇੱਕ ਬਈ ਰੋਟੀ ਵਾਲਾ ਨੁਸਖਾ ਤੁਹਾਨੂੰ ਦੱਸਿਆ ਸੀ, ਮੈਂ ਬਈ ਰੋਟੀ ਵੀ ਨਹੀਂ ਲੈ ਪਾਈ, ਕਿਉਂਕਿ ਮਾਰਨਿੰਗ ਟਾਈਮ ਪਹਿਲਾਂ ਬੱਚਿਆਂ ਨੂੰ ਭੇਜਦੀ ਹਾਂ, ਉਸ ਤੋਂ ਬਾਅਦ ਮੈਨੂੰ ਇੰਨਾ ਲਾਲਸਾ ਆਉਂਦੀ ਹੈ ਤੇ ਮੈਂ ਪਹਿਲਾਂ ਸਭ ਤੋਂ ਪਹਿਲਾਂ ਆਪਣੇ ਵਾਸ਼ ਵਾਸ਼ ਕੱਪੜੇ ਕਰਨ ਜਾਂਦੀ ਹਾਂ। ਠੀਕ ਹੈ, ਵਾਸ਼ ਵਾਸ਼ ਕੱਪੜੇ ਤੋਂ ਬਾਅਦ ਫਿਰ ਮੈਂ ਨੀਚੇ ਆਉਂਦੀ ਹਾਂ ਤੇ ਨੀਚੇ ਆਉਂਦਿਆਂ ਨੇ ਦੇਖਦੀ ਹਾਂ ਕਿ ਗਿਆਰਾਂ ਵੱਜਣ ਵਾਲੇ ਨੇ, ਕੁਛ ਹੀ ਟਾਈਮ ਰਹਿ ਗਿਆ। ਤੇ ਜਲਦੀ ਜਲਦੀ ਵਿੱਚ ਫਿਰ ਮੈਂ ਸੋਚਿਆ ਕਿ ਮੈਗੀ ਨੂੰ ਮੈਂ ਰੈਡੀ ਕਰਕੇ ਮੈਗੀ ਖਾਵਾਂਗੀ ਬ੍ਰੇਕਫਾਸਟ ਦੇ ਵਿੱਚ। ਔਰ ਜਿਹੜਾ ਮੈਂ ਫਰਾਈ ਪੈਨ ਰੱਖਿਆ ਹੈ ਆਪਣੀ ਚਾਹ ਲਈ, ਇਹਨਾਂ ਨੂੰ ਮੈਂ ਚਾਹ ਬਣਾਵਾਂਗੀ ਨਾਲ। ਵੈਸੇ ਮੈਗੀ ਔਰ ਚਾਹ ਦਾ ਕੰਬੀਨੇਸ਼ਨ ਜ਼ਿਆਦਾ ਤੇ ਨਹੀਂ ਹੈ। ਔਰ ਤੁਹਾਨੂੰ ਪਤਾ ਇਸ ਵੀਡੀਓ ਨੂੰ ਮੈਂ ਬਹੁਤ ਇੱਕ ਜਾਂ ਦੋ ਵਾਰ ਪਾ ਚੁੱਕੀ ਹੋਈ ਹਾਂ ਅਲੱਗ-ਅਲੱਗ ਫਲੇਵਰ ਦੇ ਵਿੱਚ, ਤੇ ਸੀਰੀਅਸਲੀ ਮੈਨੂੰ ਕੋਰੀਅਨਸ ਮੈਗੀ ਬਹੁਤ ਪਸੰਦ ਹੈ, ਕਿਉਂਕਿ ਮੈਰੀ ਮੈਗੀ, ਜੀਬੀ ਮੈਗੀ ਨਾਲੋਂ ਤਾਂ ਮੈਨੂੰ ਕੋਰੀਅਨਸ ਮੈਗੀ ਤਦ ਪਸੰਦ ਹੈ ਕਿਉਂਕਿ ਉਹ ਇੱਕ ਤੇ ਇਹ ਟੇਸਟ ਰਿਕਾਰਡ ਵੀ ਅੱਛੀ ਹੁੰਦੀ ਹੈ ਔਰ ਦੂਸਰਾ ਸਭ ਤੋਂ ਵੱਡੀ ਗੱਲ ਕਿ ਇਹਦੇ ਵਿੱਚ ਮਸਾਲਿਆਂ ਦੀ ਜ਼ਰੂਰਤ ਸਾਨੂੰ ਨਹੀਂ ਪੈਂਦੀ, ਕਿਉਂਕਿ ਮੈਕਸਿਮਮ ਮਸਾਲੇ ਪਹਿਲਾਂ ਹੀ ਰੈਡੀ ਹੁੰਦੇ ਨੇ। ਤੇ ਦੇਖੋ, ਜਿਸ ਤਰ੍ਹਾਂ ਮੈਂ ਪੈਕਿੰਗ ਖੋਲਦੀ ਹਾਂ, ਪੈਕਿੰਗ ਦੇ ਵਿੱਚ ਕੁਝ ਇਸ ਤਰ੍ਹਾਂ ਦੇ ਮਤਲਬ ਪੀਸ ਨਿਕਲਦੇ ਨੇ, ਪੈਕੇਟਸ ਵਿੱਚ ਹੀ ਸੇਫ ਹੈ ਤਾਂ ਕਿ ਇਹ ਗਿਰਨ ਗੁਰਨ ਵਾਲਾ ਹਿਸਾਬ ਨਹੀਂ ਹੈਗਾ। ਤੇ ਮਤਲਬ ਪੈਕੇਟ ਦੇ ਦੇਖਿਆ ਜਾਵੇ ਤਾਂ ਪੈਕੇਟ ਵੀ ਮੈਕਸਿਮਮ ਛੇ ਪੈਕੇਟ ਹੈ, I think ਕਿ ਪੰਜ ਪੈਕੇਟ ਹੈ, ਹਾਂ। ਔਰ ਇਸ ਤਰ੍ਹਾਂ ਦੀ ਮੈਗੀ ਕੋਰੀਅਨ ਵਧੀਆ ਲੱਗਦੀ ਹੈ, ਕਿਉਂਕਿ ਮੇਰਾ ਨਾ ਕੁਝ ਦਿਲ ਕਰ ਰਿਹਾ ਸੀ ਮੈਂ ਕੁਝ ਸਪਾਈਸੀ ਖਾਵਾਂ, ਤੇ ਸਪਾਈਸੀ ਮੇਰੇ ਪਾਸ ਇਸ ਟਾਈਮ ਤਾਂ ਮਿਰਚਾਂ ਤੋਂ ਇਲਾਵਾ ਕੁਝ ਨਹੀਂ ਸੀ। ਤੇ ਫਿਰ ਮੈਂ ਸੋਚਿਆ, ਯਾਦ ਆਇਆ ਮੈਨੂੰ ਕਿ ਮੈਂ ਇੱਕ ਕੋਰੀਅਨ ਮੈਗੀ ਦਾ ਪੈਕੇਟ ਰੱਖਿਆ ਹੋਇਆ, ਤੇ ਅੱਜ ਮੈਂ ਉਹੀਓ ਕੋਰੀਅਨਸ ਮੈਗੀ ਜਿਹੜੀ ਹੈ ਖਾਵਾਂਗੀ। ਤੇ ਇਹ ਦੇਖੋ, ਕੁਝ ਇਸ ਤਰ੍ਹਾਂ ਦੇ ਇਹਦੇ ਪੋਚ ਮਿਲਦੇ ਨੇ, ਆਇਲ ਪੋਚ ਹੈ ਐਂਡ ਪਾਊਡਰ ਪੋਚ ਹੈ। ਤੇ ਇਹ ਦੇਖੋ, ਤੁਹਾਡੀ ਜ਼ਰੂਰਤ ਵਿੱਚ ਤੁਸੀਂ ਅਗਰ ਚਾਹੋ ਤੇ ਆਇਲ ਸਪਾਈਸੀ ਯੂਜ਼ ਕਰ ਸਕਦੇ ਹੋ, ਜੇ ਤੁਸੀਂ ਨਹੀਂ ਕਰ ਸਕਦੇ ਤੇ ਮੇਰੀ ਤਰ੍ਹਾਂ ਸਿੰਪਲ ਹੀ ਯੂਜ਼ ਕਰੋਗੇ। ਬਟ ਮੈਂ ਖਾਵਾਂਗੀ ਕਿਉਂਕਿ ਸਪਾਈਸੀ I like it, ਮੈਨੂੰ ਪਸੰਦ ਹੈ, <laughs> ਲਾਈਕ it. ਵੈਸੇ ਤਾਂ ਮੈਂ ਇੰਗਲਿਸ਼ 'ਚ ਬੜੀ ਕਮਜ਼ੋਰ ਆ, ਜੇ ਕਿਸੇ ਵੇਲੇ ਸ਼ਬਦ ਅੱਗੇ ਪਿੱਛੇ ਹੋ ਜਾਣ ਤਾਂ ਮੈਂ ਤੁਹਾਡੇ ਕੋਲੋਂ ਮਾਫੀ ਚਾਹੁੰਦੀ ਆ, ਬਟ ਜਿਸ ਤਰ੍ਹਾਂ ਵੀ ਹੈ ਬਸ ਬੋਲ ਦਿੰਦੀ ਆ ਹਲਕਾ ਫੁਲਕਾ ਅੱਗੇ ਪਿੱਛੇ ਕਰਕੇ। ਕਹਿੰਦੇ ਨਾ ਜਦੋਂ ਗੱਡੀ ਸਟਾਰਟਸ ਕਰੀਏ ਤੇ ਅਨਨੋਨ ਬੰਦਾ ਜਿਹੜਾ ਹੁੰਦਾ ਉਹ ਗੱਡੀ ਨੂੰ ਸਟਾਰਟਸ ਕਰਦਾ ਤੇ ਉਹਦਾ ਕਿਤੇ ਨਾ ਕਿਤੇ ਗੱਡੀ ਦਾ ਪੈਂਚਰ ਰੁਕ ਹੀ ਜਾਂਦਾ ਤੇ ਉਹ ਕਿਉਂਕਿ ਅਨਕੰਪਲੀਟ ਹੁੰਦਾ। ਮੇਰੀ ਤਰ੍ਹਾਂ ਮੈਂ ਵੀ ਅਨਕੰਪਲੀਟ ਆ, ਕਿਉਂਕਿ ਇੰਨਾ ਘਰ ਦੇ ਕੰਮ ਕਰ ਕਰਕੇ ਕਰ ਕਰਕੇ ਕਰ ਕਰਕੇ ਮੇਰੇ ਜਿਹੜੇ ਖੁਦ ਦੇ ਵਰਡਿੰਗ ਆ ਉਹ ਕੁਝ ਇੱਧਰ ਨੂੰ ਤੁਰ ਪਏ ਹੋਏ ਨੇ ਤੇ ਕੁਝ ਇੱਧਰ ਨੂੰ ਤੁਰ ਪਏ ਹੋਏ ਨੇ। ਤੇ ਚਲੋ ਬਾਕੀ ਦੇਖੋ ਜੀ, ਮੈਗੀ ਮੈਂ ਇਸ ਤਰ੍ਹਾਂ ਇੱਕ ਪੈਕੇਟ ਲੈ ਲਿੱਤਾ ਤੇ ਅਸੀਂ ਦੋ ਮੈਗੀ ਦੇ ਪੈਕੇਟ ਬਣਾਵਾਂਗੇ, ਕਿਉਂਕਿ ਮੈਂ ਇਸ ਟਾਈਮ ਇਕੱਲੀ ਹਾਂ ਘਰ ਤੇ ਇਸ ਲਈ ਬੱਚੇ ਗਏ ਨੇ ਸਕੂਲ, ਔਰ ਕਿਉਂਕਿ ਇਸ ਲਈ ਮੈਂ ਜਿਹੜੀ ਮੈਗੀ ਹੈ ਉਹਦੇ ਦੋ ਪੈਕੇਟ ਬਣਾਵਾਂਗੀ, ਜਿਸ ਨਾਲ ਮੈਨੂੰ ਭੁੱਖ ਜੋ ਲੱਗੀ ਹੈ ਬਹੁਤ ਜ਼ਿਆਦਾ ਤੇ ਜਿਹੜੀ ਮੇਰੀ ਟੰਮੀ ਹੈ ਉਹ ਬਿਲਕੁਲ ਫੁੱਲ ਹੋ ਜਾਵੇ। ਸੋ ਇਹ ਦੇਖੋ, ਜਿਸ ਤਰ੍ਹਾਂ ਹੀ ਮਤਲਬ ਮੈਂ ਮੈਗੀ ਨੂੰ ਕਰਕੇ ਸੈਟਿੰਗਸ ਤੁਹਾਡੇ ਸਾਹਮਣੇ ਦਿਖਾਇਆ ਤੇ ਇਹਨੂੰ ਕੜਾਈ ਦੇ ਪੈਨ ਦੇ ਵਿੱਚ ਅਸੀਂ ਡਾਲ ਦੇਵਾਂਗੇ। ਇੱਕ ਪਾਸੇ ਮੈਂ ਕੜਾਈ ਰੱਖੀ ਹੋਈ ਹੈ ਤੇ ਇੱਕ ਪਾਸੇ ਰਿਫਾਈਨਡ ਆਪਣਾ ਫਰਾਈਡ ਪੈਨ ਰੱਖਿਆ ਹੈ। ਫਰਾਈਡ ਪੈਨ, ਫਰਾਈਡ ਪੈਨ ਹੁੰਦਾ ਵੈਸੇ, ਫੈਨ ਪੈਨ ਵੀ ਬੋਲਦੇ, ਪੈਨ ਵੀ ਬੋਲਦੇ, ਫਰਾਈ ਪੈਨ ਵੀ ਬੋਲਦੇ ਆ, ਬਟ ਅਸੀਂ ਪੰਜਾਬੀਆਂ ਦੀ ਕਹਾਵਤ ਹੈ ਫਰਾਈ ਪੈਨ, ਹੈ ਨਾ। ਤੇ ਚਲੋ ਜੀ, ਇਸ ਤਰ੍ਹਾਂ ਹੀ ਮਤਲਬ ਸੇਮ ਅਸੀਂ ਦੁੱਧ ਨੂੰ ਜਿਹੜਾ ਕਿ ਇਹਦੇ ਵਿੱਚ ਚਾਹ ਦੇ ਵਿੱਚ ਡਾਲ ਦੇਵਾਂਗੇ ਤੇ ਇਹ ਇੱਕ ਚਾਹ ਜਿਹੜੀ ਆਪਣਾ ਕੰਮ ਕਰਦੀ ਜਾਏਗੀ ਔਰ ਮੈਗੀ ਜਿਹੜੀ ਕਿ ਉਹ ਆਪਣਾ ਕੰਮ ਕਰਦੀ ਜਾਏਗੀ। ਤੇ ਸੋਚਿਆ ਕਿ ਚਲੋ ਮੈਗੀ ਬਣਾਉਂਦੇ ਬਣਾਉਂਦੇ ਸਮੇਂ ਬਹੁਤ ਸਾਰੀਆਂ ਗੱਲਾਂ ਕਰ ਲੈਂਦੇ ਆ। ਤੁਹਾਨੂੰ ਪਤਾ ਹੈ ਕੱਲ੍ਹ ਵੀ ਮੈਂ ਤੁਹਾਡਾ ਨਾਲ ਨਹੀਂ ਹੋ ਪਾਈ ਵੀਡੀਓਜ਼ ਦੇ ਵਿੱਚ, ਉਹਦਾ ਕਾਰਨ ਨਹੀਂ ਦੱਸ ਸਕਦੀ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਥੋੜ੍ਹਾ ਅੱਗੇ ਪਿੱਛੇ ਟਾਈਮ ਪੀਰੀਅਡ ਹੋ ਜਾਂਦਾ। ਅਸੀਂ ਕਿਹੜਾ ਸਿਲੈਕਟਿੰਗ ਕੀਤੀ ਹੁੰਦੀ ਚੀਜ਼ ਦੀ ਕਿ ਹਾਂ ਹਾਂ ਇਹ ਕੰਮ ਹੁਣੇ ਹੀ ਹੋਣਾ ਚਾਹੀਦਾ ਤੇ ਹੁਣੇ ਹੀ ਕਰਾਂਗੇ, ਤੇ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਥੋੜ੍ਹਾ ਅੱਗੇ ਪਿੱਛੇ ਮੇਰਾ ਟਾਈਮ ਪੀਰੀਅਡ ਚਲਾ ਜਾਂਦਾ ਤੇ ਇਸ ਲਈ ਮੈਨੂੰ ਕੱਲ੍ਹ ਦਾ ਟਾਈਮ ਪੀਰੀਅਡ ਮੇਰਾ ਮਤਲਬ ਨਹੀਂ ਮਿਲ ਪਾਇਆ ਮੈਨੂੰ ਕੁਛ ਵੀ ਇਸ ਤਰ੍ਹਾਂ ਦਾ ਸਿਸਟਮ ਦੇ ਵਿੱਚ ਕਰਨ ਲਈ। ਤੇ ਅਸੀਂ ਪਾਊਡਰ ਵਗੈਰਾ ਜਿਸ ਤਰ੍ਹਾਂ ਕਿ ਮਤਲਬ ਮੈਗੀ ਨੂੰ ਪਾਊਡਰ ਵਗੈਰਾ ਦੀ ਜ਼ਰੂਰਤ ਹੈ, ਤੁਹਾਨੂੰ ਪਤਾ ਮੈਰੀ ਮੈਗੀ ਜਾਂ ਜਿੱਪੀ ਮੈਗੀ ਜਾਂ ਹੋਰ ਵੀ ਦੇਸੀ ਮੈਗੀਆਂ ਜਿਹੜੀਆਂ ਹੁੰਦੀਆਂ ਨੇ, ਉਹਨਾਂ ਵਿੱਚ ਇੱਕ ਚੀਜ਼ ਦੀਆਂ ਕੁਆਲਿਟੀਜ਼ ਜਿਹੜੀਆਂ ਮੈਂ ਤੁਹਾਨੂੰ ਦੱਸਦੀ ਕੀ ਹੁੰਦੀਆਂ ਨਹੀਂ ਹੈ। ਇੱਕ ਤੇ ਉਹਨਾਂ ਨੇ ਸਿੰਗਲ ਪਿਓਰ ਜਿਹੜੇ ਸਿੱਧੇ ਸਿੱਧੇ ਪਾਏ ਹੁੰਦੇ ਆ ਤੇ ਇੱਕ ਜਿਹੜੇ ਪਾਊਡਰ ਹੈ ਉਹਨਾਂ ਦੇ ਉਹ ਵੀ ਸਿੱਧੇ ਸਿੱਧੇ ਸਿੰਗਲ ਵੇਅਰ 'ਚ ਹੁੰਦੇ ਨੇ, ਤੇ ਜਿਹਦੇ ਨਾਲ ਸਾਨੂੰ ਹਰੀ ਮਿਰਚ, ਪਿਆਜ਼, ਟਮਾਟਰ ਵਗੈਰਾ ਸਭ ਕੁਝ ਕੱਟ ਕੇ ਖੁਦ ਹੀ ਮੈਗੀ ਨੂੰ ਪੂਰਾ ਰਿਪੇਅਰ ਕਰਨਾ ਪੈਂਦਾ, ਜਿਸ ਤਰ੍ਹਾਂ ਕਿ ਜੇ ਕਿਸੇ ਨੇ ਉਸ ਤਰ੍ਹਾਂ ਦੀ ਮੈਗੀ ਨੂੰ ਪਸੰਦ ਕਰਨਾ। ਤੇ ਇਸ ਲਈ ਉਹ ਮੈਨੂੰ ਲੱਗਦਾ ਕਿ ਉਹ ਵਰਕ ਜ਼ਿਆਦਾ ਪੈ ਜਾਂਦਾ ਸਾਡੇ ਲਈ, ਹੈ ਨਾ। ਤੇ ਕੋਸ਼ਿਸ਼ ਕਰੋ ਕਿ ਇੱਕ ਵਾਰ ਤੁਸੀਂ ਵੀ ਮੇਰੀ ਤਰ੍ਹਾਂ ਇਹਨੂੰ ਲੈ ਕੇ ਦੇਖੋ। ਵੈਸੇ ਖਾਧਾ ਹੀ ਹੋਏਗਾ ਬਹੁਤ ਸਾਰੇ ਲੋਕਾਂ ਨੇ, ਇਸ ਤਰ੍ਹਾਂ ਦੀ ਗੱਲ ਨਹੀਂ, ਬਟ ਕੁਝ ਕੁਝ ਲੋਕ ਇਸ ਤਰ੍ਹਾਂ ਦੇ ਵੀ ਹੋਣਗੇ ਜਿਨ੍ਹਾਂ ਨੇ ਸ਼ਾਇਦ ਅਜੇ ਤੱਕ ਕੋਰੀਅਨ ਮੈਗੀ ਦਾ ਟੇਸਟ ਨਹੀਂ ਕੀਤਾ ਹੋਏਗਾ। ਕੁਝ ਕੁਝ ਲੋਕ, ਸਾਰੇ ਨਹੀਂ, ਠੀਕ ਹੈ ਨਾ। ਸੋ ਇਸ ਲਈ ਤੁਹਾਨੂੰ ਪਤਾ ਮੈਂ ਵੀ ਇਸ ਮੈਗੀ ਨੂੰ ਪਸੰਦ ਨਹੀਂ ਸੀ ਕਰਦੀ, ਕਿਉਂਕਿ ਮੇਰੇ ਮੈਨੂੰ ਲੱਗਦਾ ਹੁੰਦਾ ਸੀ ਕਿ ਇਹ ਮੈਗੀ ਸਿਰਫ ਇੱਕ ਕੋਰੀਅਨਸ ਮੈਗੀ ਦੀ ਤਰ੍ਹਾਂ ਬਣਾਈ ਗਈ ਹੈ। ਇਹ ਬਜਟ ਤੋਂ ਜਿਸ ਤਰ੍ਹਾਂ ਕਿ ਮਤਲਬ ਦੇਖਿਆ ਜਾਵੇ ਬਜਟ ਵੀ ਇਹਦਾ ਬਹੁਤ ਮਤਲਬ ਜਾਂ ਸਲੋ ਨਹੀਂ ਹੈ ਜਾਂ ਮਤਲਬ ਫਾਸਟ ਨਹੀਂ ਹੈ, ਬਟ ਇਹ ਕਿ ਇਹਦਾ ਟੇਸਟ ਸ਼ਾਇਦ ਮੇਰੇ ਸਮਝ ਤੋਂ ਬਾਹਰ ਹੋਵੇ, ਕਿਉਂਕਿ ਓਨਲੀ ਔਨ ਵੈਜੀਟੇਰੀਅਨਸ, ਮੈਂ ਇੱਕ ਵੈਜੀਟੇਰੀਅਨ ਸੀਗੀ ਹਾਂ ਤੇ ਮੈਨੂੰ ਲੱਗਦਾ ਹੁੰਦਾ ਸੀ ਕੁਛ ਇਹਨਾਂ ਨੇ ਆਪਣੇ ਇਹਨਾਂ ਕਿਤੇ ਮਾਸ ਮੂਸ ਪਾਏ ਹੋਣ ਵਿੱਚ, ਇਹਨਾਂ ਦਾ ਕੋਈ ਭਰੋਸਾ ਵੀ ਨਹੀਂ ਹੈਗਾ। ਕੋਰੀਅਨ ਅੱਜ ਕੱਲ੍ਹ ਤੁਹਾਨੂੰ ਪਤਾ ਸਭ ਕੁਛ ਤੇ ਖਾਈ ਜਾਂਦੇ ਆ, ਜਿਹੜੀ ਸਾਨੂੰ ਨਹੀਂ ਸਮਝ ਲੱਗਦੀ ਉਹਦੇ ਵਿੱਚ ਵੀ ਉਹ ਖਾ ਜਾਂਦੇ ਆ ਸਭ ਕੁਛ।
ਤੇ ਇਹ ਦੇਖੋ, ਜਿਸ ਤਰ੍ਹਾਂ ਕਿ ਮੈਂ ਮਤਲਬ ਆ ਦੇਖੋ, ਤੁਹਾਨੂੰ ਦੱਸਿਆ ਕਿ ਓ ਮਾਈ ਗॉड, ਇਹ ਦੇਖੋ, ਇਹ ਆਇਲ ਹੈ ਔਰ ਇਹ ਪਾਊਡਰ ਹੈ। ਤੁਹਾਨੂੰ ਪਤਾ ਮੈਂ ਇਹਨੂੰ ਕਿਉਂ ਇਹਨਾਂ ਨਾਲ ਮਿਕਸ ਕਰ ਦਿੱਤਾ? ਕਿਉਂਕਿ ਇਹਨਾਂ ਨੂੰ ਇਕੱਠਾ ਹੀ ਪਾਵਾਂਗੇ ਨਾ, ਇਹ ਫਲੇਵਰ ਇੱਕ ਦੂਜੇ ਨਾਲ ਮਿਕਸ ਹੋ ਕੇ ਤੇ ਸੈਟਅਪ ਬੈਠ ਜਾਏਗਾ। ਤੇ ਇਸ ਤਰ੍ਹਾਂ ਹੀ ਸੇਮ ਅਸੀਂ ਡਾਲ ਦੇਵਾਂਗੇ, ਫਿਰ ਅਸੀਂ ਇਸੇ ਹੀ ਪਲੇਟ ਦੇ ਵਿੱਚ ਮੈਗੀ ਨੂੰ ਵਿਜ਼ਿਟ ਕਰਾਂਗੇ। ਕਿਉਂ? ਕਾਰਨ ਦੱਸਾਂ, ਕਿਉਂਕਿ ਜਿਹੜਾ ਮਸਾਲਾ ਵਗੈਰਾ ਸਭ ਕੁਝ ਹੋਏਗਾ, ਉਹ ਹੋਰ ਜ਼ਿਆਦਾ ਵਧੀਆ ਹੋ ਜਾਏਗਾ। ਤੇ ਮੈਗੀ ਬਹੁਤ ਹੀ ਜ਼ਿਆਦਾ ਮੈਨੂੰ ਪਸੰਦ ਹੈ। ਮੈਂ ਜਦੋਂ ਵੀ ਕਿਤੇ ਬਾਹਰ ਅੰਦਰ ਵੀ ਜਾਵਾਂ ਤੇ ਇਹਨਾਂ ਦੇ ਫਾਦਰ ਮੈਨੂੰ ਕਹਿਣਗੇ ਕੀ ਖਾਣਾ, ਤੇ ਮੈਂ ਇਹਨਾਂ ਨੂੰ ਕਹਿ ਦਿੰਦੀ ਹਾਂ, ਪੁੱਛੋ ਥੋੜ੍ਹਾ ਜਿਹਾ ਜੇ ਮੈਗੀ ਮਿਲ ਜਾਵੇ ਤਾਂ, ਕਿਉਂਕਿ ਬਚਪਨ ਦੀਆਂ ਚੀਜ਼ਾਂ ਕੁਛ ਤਾਜ਼ੀਆਂ ਹੋ ਜਾਂਦੀਆਂ ਨੇ, ਹੈ ਨਾ? ਤੇ ਇਸ ਲਈ ਮੈਨੂੰ ਇਹ ਪਸੰਦ ਹੈ ਮੈਗੀ। ਸੋ ਅੱਜ ਦਾ ਮੌਸਮ ਦੇਖਿਆ ਜਾਵੇ, ਅੱਜ ਦਾ ਮੌਸਮ ਬੜਾ ਹੀ ਅਜੀਬੋ ਗਰੀਬ ਹੈ। ਪਤਾ ਤੁਹਾਨੂੰ, ਇੱਕ ਤਾਂ ਬੱਦਲ ਵੀ ਹੋਇਆ ਦਾ ਤੇ ਇੱਕ ਮੌਸਮ ਵੀ ਗੰਭੀਰਤਾ 'ਚ ਹੈ। ਤੇ ਤੁਹਾਨੂੰ ਮੈਂ ਮੈਗੀ ਦਿਖਾ ਸਕਦੀ ਹਾਂ। ਤੇ ਜੇ ਦੇਖੋ ਜੀ, ਮੈਗੀ ਸਾਡੀ ਕਿਸ ਤਰ੍ਹਾਂ ਮਤਲਬ ਰੈਡੀ ਹੋ ਰਹੀ ਹੈ। ਇੱਧਰ ਮੇਰੀ ਟੀ ਰੈਡੀ ਹੋ ਰਹੀ ਹੈ। ਸੋ ਇੱਧਰ ਮੈਂ ਆਪ ਹਾਂ ਤੇ ਟਾਈਮਿੰਗ ਤੁਹਾਨੂੰ ਦੱਸਿਆ ਮੈਂ ਸੇਮ ਗਿਆਰਾਂ ਵਜੇ ਦਾ ਚੱਲ ਰਿਹਾ। ਤੇ ਔਰ ਮੋਟਰ ਦੇਖੋ ਭਰ ਚੁੱਕੀ ਹੈ ਤੇ ਆਵਾਜ਼ ਅਸੀਂ ਸਾਨੂੰ ਆ ਨਹੀਂ ਰਹੀ। ਅੱਜ ਕੱਲ੍ਹ ਮੇਰੀ ਉਹ ਮੋਟਰ ਵਾਲੀ ਨਾ, ਉਹ ਵਿਚਾਰੀ ਖਰਾਬ ਹੋ ਗਈ ਹੈ। ਪਾਣੀ ਦੀ ਟੈਂਕੀ ਤੁਹਾਡੀ ਭਰ ਗਈ ਹੈ, ਤੁਸੀਂ ਬੰਦ ਕਰ ਲਓ, ਉਹ ਤੁਸੀਂ ਬੰਦ ਕਰ ਲਵੋ, ਉਹ ਵਾਲਾ ਖਰਾਬ ਹੋ ਚੁੱਕਿਆ। ਤੇ ਥੋੜ੍ਹੇ ਜਿਹੇ ਕੰਮ ਲਈ ਨਾ ਕੋਈ ਵੀ ਨਹੀਂ ਆਉਂਦਾ ਹੈਗਾ। ਹਰ ਇੱਕ ਨੂੰ ਹੁੰਦਾ ਕਿ ਵੱਡੇ ਨੋਟ ਹੋਣ। ਤੇ ਫਿਰ ਉਹ ਦੇਖੋ, ਇਹ ਬਸ ਆਪਣੇ ਆਪ 'ਚ ਹੀ ਹੈ। ਇਹਨਾਂ ਨੂੰ ਕੋਈ ਨਹੀਂ ਹੁੰਦਾ ਕੀ ਹੋ ਰਿਹਾ ਘਰ 'ਚ, ਕੀ ਨਹੀਂ ਹੋ ਰਿਹਾ, ਕੀ ਹੋਣਾ ਚਾਹੀਦਾ ਹੈ, ਕੀ ਨਹੀਂ ਹੋਣਾ ਚਾਹੀਦਾ, ਬਸ ਬਿੰਦਾਸ ਆਪਣੀ ਤਰ੍ਹਾਂ। ਸੋ ਇਹ ਦੇਖੋ ਮੈਗੀ, ਮੈਗੀ ਦੇਖੋ ਰੈਡੀ ਹੋ ਰਹੀ ਹੈ ਔਰ ਕਲਰ ਦੇਖੋ ਕਿੰਨਾ ਖਿਲ ਕੇ ਬਾਹਰ ਆ ਗਿਆ। ਔਰ ਜਿਹੜਾ ਅਸੀਂ ਪਾਊਡਰ ਤੇਲ ਦੋਵਾਂ ਨੂੰ ਇਹਦੇ ਵਿੱਚ ਮਿਕਸ ਕਰਕੇ ਤੇ ਸੈੱਟ ਵਾਈਜ਼ ਸੈਟਸ ਕਰ ਦਿੱਤਾ। ਔਰ ਇਹ ਦੇਖੋ ਚਾਹ, ਮੇਰੀ ਜ਼ਿੰਦਗੀ ਦੀ ਅਸਲੀ ਕਹਾਣੀ ਚਾਹ, ਮੇਰੀ ਸਵੇਰ ਤੋਂ ਲੈ ਕੇ ਮੇਰੀ ਸ਼ਾਮ ਤੱਕ ਮੇਰੀ ਜ਼ਿੰਦਗੀ ਦੀ ਚਾਹ। ਤੁਹਾਨੂੰ ਪਤਾ ਚਾਹ ਹੀ ਕਿਸ ਤਰ੍ਹਾਂ ਦਾ ਇਨਸਾਨ ਦਾ ਪਹਿਰਾਵਾ ਵਾ, ਚਾਹ ਚਾਹ ਇਸ ਤਰ੍ਹਾਂ ਦਾ ਇੱਕ ਇਨਸਾਨ ਦਾ ਟੇਸਟ ਹੈ ਕਿ ਜਿਸ ਟੇਸਟ ਦੇ ਨਾਲ ਲੌਂਗ ਟਾਈਮ ਅਸੀਂ ਪੀਰੀਅਡ ਆਪਣਾ ਨਿਕਾਲ ਸਕਦੇ ਹਾਂ, ਹੈ ਨਾ? ਤੇ ਇਹ ਦੇਖੋ ਬਾਰਿਸ਼, ਬਾਰਿਸ਼ ਹੋ ਰਹੀ ਹੈ। ਦੇਖੋ, ਮੈਂ ਕਲੋਨੀ ਦੇ ਬਾਹਰ ਆਈ ਸੀ ਤੇ ਦੇਖੋ ਬਾਰਿਸ਼ ਹੋਣੀ ਸ਼ੁਰੂ ਹੋ ਗਈ ਹੈ। ਤੇ ਇੱਕ ਮੈਨੂੰ ਦੱਸਣਾ, ਕਾਫੀ ਟਾਈਮ ਤੋਂ ਇੱਕ ਮੇਰਾ ਪੌਦਾ ਹੈ ਇਹ ਵਾਲਾ ਵਿਚਾਰਾ, ਇਹ ਵੱਧਦਾ ਬਹੁਤ ਹੀ ਘੱਟ ਪਿਆ। ਇਹਨੂੰ ਮੈਕਸੀਮਮ ਸਾਲ ਡੇਢ ਸਾਲ ਹੋ ਚੱਲਿਆ, ਪੌਦਾ ਵੱਧ ਨਹੀਂ ਰਿਹਾ। ਤੇ ਜੇ ਕਿਸੇ ਤੁਹਾਡੇ ਕੋਲੋਂ ਕੋਈ ਸਲਾਹ ਹੋਏਗੀ ਦੱਸ ਦੱਸਣਾ ਮੈਨੂੰ ਜ਼ਰੂਰ ਪੌਦੇ ਨੂੰ ਲੈ ਕੇ। ਤੇ ਬਾਕੀ ਪੌਦੇ ਨੂੰ ਕਿਸੇ ਨੇ ਕਿਹਾ ਸੀ ਕਿ ਖਾਦ ਵਗੈਰਾ ਵੀ ਪਾਓ, ਮੈਂ ਖਾਦ ਵੀ ਪਾਉਂਦੀ ਪਰ ਫਿਰ ਵੀ ਨਹੀਂ ਹੋ ਰਿਹਾ, ਪਤਾ ਨਹੀਂ ਕੀ ਪ੍ਰੋਬਲਮ ਹੈ। ਸੋ ਇਹ ਦੇਖੋ ਜੀ, ਅਸੀਂ ਦੁਬਾਰਾ ਕਿਚਨ ਦੇ ਵਿੱਚ ਆਏ ਬਾਹਰੋਂ ਸੈਰ ਕਰਾ ਕੇ। ਤੇ ਇਹ ਦੇਖੋ, ਮੈਂ ਆਊਚ, ਮੇਰਾ ਹੱਥ ਸੜ ਗਿਆ। ਚਿਮਚਾ ਬਹੁਤ ਗਰਮ ਸੀ, ਇੱਕਦਮ ਮੇਰਾ ਹੱਥ ਸੜ ਗਿਆ, ਕਿਉਂਕਿ ਫੋਨ ਫੋਨ ਵੀ ਪਕੜਿਆ ਹੋਇਆ ਤੇ ਇੱਕ ਫੋਨ ਦੇ ਨਾਲ ਮੈਂ ਆਪਣੀ ਵੀਡੀਓ ਵੀ ਬਣਾ ਰਹੀ, ਇੱਕ ਫੋਨ ਦੇ ਨਾਲ ਮੈਂ ਚਮਚ ਵੀ, ਔਰ ਤੁਹਾਨੂੰ ਪਤਾ ਮੇਰਾ ਹੈਂਡ ਸੜ ਗਿਆ। ਤੁਹਾਨੂੰ ਦਿਖਾਉਂਦੀ ਹਾਂ। ਇਹ ਹਲਕਾ ਹਲਕਾ ਤੇ ਲੱਗਦਾ ਹੀ ਰਹਿੰਦਾ, ਕਦੀ ਮੇਰੇ ਕੁੱਕਰ ਲੱਗ ਜਾਂਦਾ ਹੈ, ਕਦੀ ਮੇਰੇ ਪਤੀਲੇ ਲੱਗ ਜਾਂਦੇ ਆ। ਇਹ ਇੰਨਾ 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 ਜ਼ੁਲਮ ਸਹਿ ਸਹਿ ਕੇ, ਸਹਿ ਸਹਿ ਕੇ, ਸਹਿ ਸਹਿ ਕੇ ਤਦੇ ਮੈਂ ਮਿੱਟੀ ਦੀ ਬਣ ਚੁੱਕੀ ਹਾਂ ਕਿ ਹੁਣ ਤਾਂ ਮੈਨੂੰ ਕਿਚਨ ਡਿਪਾਰਟਮੈਂਟ ਮੇਰੇ ਲਈ ਇਸ ਤਰ੍ਹਾਂ ਹੋ ਚੁੱਕਿਆ ਇੱਕ ਖਿਲੌਣਾ ਹੁੰਦਾ, ਖਿਲੌਣੇ ਦੀ ਤਰ੍ਹਾਂ ਕੰਮ ਕਰਨਾ। ਸੋ ਬਾਕੀ ਥੋੜਾ ਵੀਡੀਓ ਹੋ ਗਿਆ ਮੇਰਾ ਵੱਡਾ, ਤੇ ਬਾਕੀ ਮੈਂ ਤੁਹਾਨੂੰ ਮਿਲਦੀ ਰਵਾਂਗੀ। ਤੁਸੀਂ ਆਪਣਾ ਧਿਆਨ ਰੱਖਣਾ ਸਾਰੇ। Take care, bye bye.